ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਣਜੀਤ ਸਿੰਘ ਭੋਮਾ, ਪ੍ਰਧਾਨ ਸਮਾਜ ਸੁਧਾਰ ਸੰਸਥਾ ਪੰਜਾਬ। ਅੱਜ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜੋ ਭਾਰੀ ਬਾਰਿਸ਼ ਹੋਣ ਕਰਕੇ ਹਿਮਾਚਲ ਤੋਂ, ਜੰਮੂ ਕਸ਼ਮੀਰ ਤੋਂ, ਪਹਾੜਾਂ ਦੇ ਵਿੱਚੋਂ ਬਹੁਤ ਵੱਡੇ ਪੱਧਰ ਤੇ ਪਾਣੀ ਡੈਮਾਂ ਦੇ ਵਿੱਚ ਆਉਣ ਕਰਕੇ ਜੋ ਵੱਖ-ਵੱਖ ਰਾਵੀ ਦਰਿਆ ਅਤੇ ਪਠਾਨਕੋਟ ਦੇ ਡੈਮ ਜਿਹੜੇ ਆ ਤੋਂ ਪਾਣੀ ਜਿਹੜਾ ਵੱਡੇ ਪੱਧਰ ਤੇ ਜਿਹੜੀ ਆ ਗੁਰਦਾਸਪੁਰ, ਅੰਮ੍ਰਿਤਸਰ ਅਤੇ ਤਰਨਤਾਰਨ ਜ਼ਿਲ੍ਹਿਆਂ ਦੇ ਵਿੱਚ ਅਤੇ ਹੋਰ ਮਾਲਵੇ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ ਚੱਲ ਰਿਹਾ ਹੈ। ਬਹੁਤ ਹੀ ਦੁਖਦਾਈ ਜਿਹੜੀ ਆ ਇਹ ਹੜ੍ਹ ਜਿਹੜੇ ਆਏ ਹੋਏ ਹਨ ਤੇ ਹਜ਼ਾਰਾਂ ਹੀ ਕਿਸਾਨਾਂ ਦੀਆਂ ਜਿਹੜੀਆਂ ਜਾਇਦਾਦਾਂ ਆ, ਉਹ ਤਬਾਹ ਹੋ ਚੁੱਕੀਆਂ ਹਨ। ਘਰਾਂ ਦੇ ਵਿੱਚ ਪਾਣੀ ਆ ਚੁੱਕਾ ਹੈ ਤੇ ਲੋਕ ਬਿਨਾਂ ਲਾਈਟ ਤੋਂ ਆਪਣੇ ਘਰਾਂ ਦੀਆਂ ਛੱਤਾਂ ਦੇ ਵਿੱਚ ਰਹਿ ਕੇ ਬਹੁਤ ਦਿਨ ਰਾਤ ਜਿਹੜੀ ਆ ਜ਼ਹਿਰੀਲੇ ਸੱਪਾਂ ਦੇ ਵਿੱਚ ਬਿਨਾਂ ਬੱਤੀ ਤੋਂ ਰਹਿ ਰਹੇ ਹਨ। ਤੇ ਜੋ ਪੰਜਾਬ ਸਰਕਾਰ ਦੇ ਵੱਖ-ਵੱਖ ਅਫਸਰ ਹਨ, ਜਿਨ੍ਹਾਂ ਦੀਆਂ ਡਿਊਟੀਆਂ ਬਣਦੀਆਂ ਹਨ ਕਿ ਇਹਨਾਂ ਹੜ੍ਹ ਪੀੜਤਾਂ ਦੇ ਲਈ ਜਿਹੜੀ ਆ ਕੋਈ ਪ੍ਰਬੰਧ ਕਰਨਾ, ਪੂਰੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੱਖ-ਵੱਖ ਪਿੰਡਾਂ ਦੇ ਵਿੱਚ ਸਹਾਇਤਾ ਵੀ ਕੀਤੀ ਜਾ ਰਹੀ ਹੈ, ਜੋ ਸ਼ਲਾਘਾਯੋਗ ਹੈ। ਪਰ ਦੁਖੀ ਹਿਰਦੇ ਨਾਲ ਦੱਸਣਾ ਪੈ ਰਿਹਾ ਹੈ ਕਿ ਜੋ ਆਪੋਜੀਸ਼ਨ ਪਾਰਟੀਆਂ ਹਨ, ਉਹ ਜਿਹੜੀਆਂ ਪੰਜਾਬ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਵਿਰੁੱਧ ਬਹੁਤ ਵੱਧ ਘੱਟ ਬੋਲ ਰਹੀਆਂ ਹਨ। ਉਹਨਾਂ ਪਾਰਟੀਆਂ ਨੂੰ ਬੇਨਤੀ ਹੈ ਕਿ ਬਿਨਾਂ ਸਿਆਸਤ ਕਰਨ ਤੋਂ ਇਲਾਵਾ ਜ਼ਿਲ੍ਹਾ ਪ੍ਰਸ਼ਾਸਨ ਨੂੰ ਅਤੇ ਹੜ੍ਹ ਪੀੜਤ ਲੋਕਾਂ ਦੇ ਨਾਲ ਜਿਹੜੀ ਹੈ ਖਲੋਣਾ ਚਾਹੀਦਾ ਹੈ। ਜਿਸ ਤਰ੍ਹਾਂ ਪ੍ਰਤਾਪ ਸਿੰਘ ਬਾਜਵਾ ਆਪਣੇ ਵੋਟਾਂ ਰਾਹੀਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਰਹੇ ਹਨ ਤੇ ਉਹਨਾਂ ਦੇ ਸਾਹਮਣੇ ਇੱਕ ਮਾਤਾ ਸੁਲਤਾਨਪੁਰ ਲੋਧੀ ਦੇ ਡੇਰੇ ਦੇ ਵਿੱਚ ਗਏ ਤੇ ਸੁਲਤਾਨਪੁਰ ਲੋਧੀ ਦੇ ਡੇਰੇ ਦੇ ਵਿੱਚ ਮਾਤਾ ਜੋ ਜ਼ਿਮੀਂਦਾਰ ਪਰਿਵਾਰ ਦੇ ਵਿੱਚੋਂ ਸੀ, ਉਹਨਾਂ ਨੇ ਪ੍ਰਤਾਪ ਸਿੰਘ ਬਾਜਵਾ ਦੇ ਸਾਹਮਣੇ ਕਿਹਾ ਕਿ ਮੈਂ ਦੋਵੇਂ ਵਾਲੀਆਂ ਜਿਹੜੀਆਂ ਕੰਨਾਂ ਦੀਆਂ ਸੋਨੇ ਦੀਆਂ ਵੇਚ ਕੇ ਤੇ ਉਹ ਬੋਟ ਮੰਗਵਾਈ ਹੈ ਤੇ ਆਪਣਾ ਪਰਿਵਾਰ ਬਚਾਇਆ ਹੈ। ਤੇ ਪਰ ਉੱਥੇ ਜਿਹੜੀ ਡਿਊਟੀ ਬਣਦੀ ਸੀ ਕਿ ਪ੍ਰਤਾਪ ਸਿੰਘ ਬਾਜਵਾ ਉਸੇ ਵੇਲੇ ਮਾਤਾ ਨੂੰ ਦਿਲਾਸਾ ਦਿੰਦਾ ਕਿ ਮਾਤਾ, ਤੇਰਾ ਕਿੰਨਾ ਖਰਚਾ ਹੋਇਆ ਹੈ। ਜਦ ਕਿ ਕੋਈ ਵੀ ਵੋਟਾਂ ਦਾ, ਲੋਕ ਸਭਾ ਦੀਆਂ, ਵਿਧਾਨ ਸਭਾ ਦੀਆਂ ਚੋਣਾਂ ਆਉਂਦੀਆਂ ਹਨ, ਇਹ ਵੱਖ-ਵੱਖ ਸਿਆਸੀ ਪਾਰਟੀਆਂ ਦੇ ਲੋਕ ਸ਼ਰਾਬਾਂ ਵੰਡਦੇ ਹਨ ਅਤੇ ਹੋਰ ਪੈਸੇ ਵੰਡਦੇ ਹਨ, ਲੱਖਾਂ ਕਰੋੜਾਂ ਰੁਪਏ ਵੰਡਦੇ ਹਨ। ਅਤੇ ਜੋ ਆਪੋਜੀਸ਼ਨ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ 10-10 ਹਜ਼ਾਰ ਰੁਪਏ ਦੇ ਸੂਟ ਪਾ ਕੇ, ਇਹਨਾਂ ਦੇ ਕੋਈ ਮਿੱਟੀ ਵੀ ਨਹੀਂ ਲੱਗੀ, ਪਾਣੀ ਵੀ ਨਹੀਂ ਲੱਗਾ, ਤੇ ਗਲਤ ਜਿਹੜੀ ਆ ਜ਼ਿਲ੍ਹਾ ਪ੍ਰਸ਼ਾਸਨ ਅਤੇ ਸਰਕਾਰ ਦੇ ਵਿਰੁੱਧ ਜਿਹੜੀ ਆ ਬਿਆਨਬਾਜ਼ੀ ਕਰ ਰਹੇ ਹਨ। ਅਸੀਂ ਪ੍ਰਤਾਪ ਸਿੰਘ ਬਾਜਵਾ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ ਆਪਣੀ ਜੇਬ ਦੇ ਵਿੱਚ ਹੜ੍ਹ ਪੀੜਤਾਂ ਨੂੰ ਕੀ ਦੇ ਰਹੇ ਹੋ? ਅਤੇ ਸ਼੍ਰੋਮਣੀ ਕਮੇਟੀ ਨੇ ਅਤੇ ਹੋਰ ਧਾਰਮਿਕ ਆਗੂਆਂ ਨੇ ਬਹੁਤ ਵੱਡੇ ਵੱਡੇ ਪੱਧਰ ਤੇ ਜਿਹੜੇ ਆ ਖਾਲਸਾ ਏਡ ਨੇ ਲੰਗਰ ਲਾਏ ਹਨ, ਸਹਾਇਤਾ ਕਰ ਰਹੇ ਹਨ। ਪਰ ਇਹ ਜਿਹੜੇ ਸਿਆਸੀ ਲੀਡਰ ਜਿਹੜੇ ਆ, ਇਹ ਸਿਆਸਤ ਨਾ ਕਰਨ ਅਤੇ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਹੜ੍ਹ ਪੀੜਤ ਲਈ ਖੁੱਲ੍ਹੇ ਜਿਹੜੇ ਆ ਆਪਣੇ ਇਹ ਖਜ਼ਾਨੇ ਦੇ ਵਿੱਚੋਂ ਗੱਫੇ ਜਿਹੜੇ ਦੇਣੇ ਚਾਹੀਦੇ ਹਨ। ਲੋਕਾਂ ਨੂੰ ਇਸ ਟਾਈਮ ਲੋੜ ਹੈ, ਪਿੰਡਾਂ ਦੇ ਵਿੱਚ ਬੱਤੀ ਹੈ ਨਹੀਂ ਆ, ਬਿਜਲੀ ਦੀਆਂ ਇਨਵੇਟਰ ਦਿੱਤੇ ਜਾਣ, ਬੈਟਰੀਆਂ ਦਿੱਤੀਆਂ ਜਾਣ ਅਤੇ ਮੱਛਰ ਬਹੁਤ ਜ਼ਿਆਦਾ ਹੈ, ਉਹਨਾਂ ਦੀ ਦਵਾਈ ਦਿੱਤੀ ਜਾਵੇ, ਮੈਡੀਸਨ ਦਿੱਤੀ ਜਾਵੇ, ਰਾਸ਼ਨ ਮੁਹੱਈਆ ਕੀਤਾ ਜਾਵੇ ਅਤੇ ਮਾਲ ਡੰਗਰ ਲਈ ਹਰਿਆ ਚਾਰਾ ਜਿਹੜਾ ਵੱਖ-ਵੱਖ ਪਿੰਡਾਂ ਤੋਂ ਜਿਹੜਾ ਜਾ ਰਿਹਾ ਹੈ, ਉਹ ਵੀ ਜਿਹੜਾ ਸੰਗਤਾਂ ਵੰਡ ਰਹੀਆਂ ਹਨ। ਸਰਕਾਰ ਵੀ ਜਿਹੜੇ ਆ ਪੂਰੇ ਆਪੋ ਆਪਣੇ ਗੋਦਾਮ ਜਿਹੜੇ ਸਰਕਾਰੀ ਖੋਲ੍ਹ ਕੇ ਲੋਕਾਂ ਲਈ ਅੱਗੇ ਆਉਣਾ ਚਾਹੀਦਾ ਹੈ ਅਤੇ ਜੋ ਸਿਆਸਤ ਕਰ ਰਹੇ ਹਨ ਸਿਆਸੀ ਪਾਰਟੀ ਦੇ ਲੋਕ, ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਆ, ਹੁਣ ਸਿਆਸਤ ਦੀ ਲੋੜ ਨਹੀਂ ਆ। ਸਰਕਾਰ ਦੇ ਨਾਲ ਅਤੇ ਹੜ੍ਹ ਪੀੜਤ ਦੇ ਲੋਕਾਂ ਦੇ ਨਾਲ ਹਰ ਮਦਦ ਜਿਹੜੀ ਆ, ਜਿਸ ਤਰ੍ਹਾਂ ਪਿੰਡਾਂ ਦੇ ਵਿੱਚੋਂ ਨੌਜਵਾਨ ਵੀਰ ਆ, ਤੂੜੀ ਅਤੇ ਪਾਣੀ, ਰਾਸ਼ਨ, ਆਟਾ, ਹੋਰ ਜਿਹੜੇ ਸਮੱਗਰੀ ਵੱਖ-ਵੱਖ ਜਥੇਬੰਦੀਆਂ ਖੜੀਆਂ ਹਨ, ਇਸੇ ਤਰ੍ਹਾਂ ਵੱਖ-ਵੱਖ ਆਗੂ ਜਿਸ ਤਰ੍ਹਾਂ ਪ੍ਰਤਾਪ ਸਿੰਘ ਬਾਜਵਾ, ਸੰਤੋਖ ਸਿੰਘ ਰੰਧਾਵਾ ਅਤੇ ਹੋਰ ਅਕਾਲੀ ਆਗੂ ਲੀਡਰ ਹਨ, ਵਾਰਸ ਪੰਜਾਬ ਦੇ ਵੱਖ-ਵੱਖ ਆਗੂ ਹਨ, ਇਹਨਾਂ ਨੂੰ ਆਪਣੀਆਂ ਜੇਬਾਂ ਦੇ ਵਿੱਚੋਂ ਲੱਖਾਂ ਰੁਪਈਆ ਜਿਹੜਾ ਸਰਕਾਰ ਨੂੰ ਰਾਸ਼ਨ ਦੇਣਾ ਚਾਹੀਦਾ ਹੈ, ਤਾਂ ਜੋ ਕਿ ਹੈਲੀਕਾਪਟਰਾਂ ਰਾਹੀਂ, ਹੋਰ ਸਾਧਨਾਂ ਰਾਹੀਂ, ਫੌਜ ਰਾਹੀਂ ਜਿਹੜੀ ਆ ਪਿੰਡਾਂ ਦੇ ਵਿੱਚ ਵੰਡਿਆ ਜਾ ਸਕੇ। ਅੰਮ੍ਰਿਤਸਰ ਦੇ ਡੀਸੀ ਮੈਡਮ ਬਹੁਤ ਹੀ ਸਤਿਕਾਰਯੋਗ ਸਾਕਸ਼ੀ ਸੈਣੀ, ਜੋ ਹੜ੍ਹ ਪੀੜਤਾਂ ਲਈ ਇੱਕ ਬਹੁਤ ਹੀ ਜ਼ਿਆਦਾ ਜਿਹੜੀ ਆ ਆਪਣੀ ਜਾਨ ਜੋਖਮਾਂ 'ਚ ਪਾ ਕੇ ਆਪ ਦਿਨ ਰਾਤ 24 ਘੰਟੇ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ, ਐਸਐਸਪੀ ਅੰਮ੍ਰਿਤਸਰ ਦੇ ਨਾਲ, ਐਸਡੀਐਮ, ਤਹਿਸੀਲਦਾਰਾਂ ਨੂੰ ਨਾਲ ਲੈ ਕੇ ਅਤੇ ਸਾਰੀਆਂ ਟੀਮਾਂ ਨੂੰ ਨਾਲ ਲੈ ਕੇ ਆਪ ਵੱਖ-ਵੱਖ ਪਿੰਡਾਂ ਦੇ ਵਿੱਚ ਆਪ 5-5 ਫੁੱਟ ਪਾਣੀ ਦੇ ਵਿੱਚ ਜਾ ਰਹੇ ਹਨ, ਜੋ ਕਿ ਇੱਕ ਮਿਸਾਲ ਹੈ, ਕਿਉਂਕਿ ਇੱਕ ਲੇਡੀਜ਼ ਦਲੇਰ ਲੇਡੀ ਹੈ ਜੋ ਅੰਮ੍ਰਿਤਸਰ ਦੇ ਡੀਸੀ ਹਨ। ਪਹਿਲੀ ਵਾਰੀ ਵੇਖਿਆ ਕਿ ਆਈਪੀਐਸ ਅਫਸਰ ਡੀਸੀ ਮੈਡਮ ਜਿਹੜੇ ਆ ਆਪ ਹੜ੍ਹ ਪੀੜਤਾਂ ਦੇ ਵਿੱਚ, ਲੋਕਾਂ ਦੇ ਵਿੱਚ ਦੁੱਖ ਸੁੱਖ ਪੁੱਛ ਰਹੇ ਹਨ, ਰਾਸ਼ਨ ਮੁਹੱਈਆ ਕਰਵਾ ਰਹੇ ਹਨ ਅਤੇ ਉਹਨਾਂ ਦੀ ਜਿੰਨੀ ਵੀ ਸ਼ਲਾਘਾ ਬਣੇ। ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਬਾਅਦ ਦੇ ਵਿੱਚ ਬੇਨਤੀ ਕਰਾਂਗੇ, ਇਹੋ ਜਿਹੇ ਡੀਸੀਆਂ ਨੂੰ ਜਿਹੜੀਆਂ ਪ੍ਰਮੋਸ਼ਨਾਂ ਦਿੱਤੀਆਂ ਜਾਣ, ਜੋ ਕਿ ਹੜ੍ਹ ਪੀੜਤਾਂ ਲਈ ਇੱਕ ਮਦਦ ਜਿਹੜੀ ਆ 24 ਘੰਟੇ ਜਿਹੜੀ ਆਪਣੀਆਂ ਟੀਮਾਂ ਰਾਹੀਂ ਜਿਹੜੀ ਆ ਲੈ ਕੇ ਅਜਨਾਲਾ, ਡੇਰਾ ਬਾਬਾ ਨਾਨਕ, ਰਮਦਾਸ ਅਤੇ ਵੱਖ-ਵੱਖ ਪਿੰਡਾਂ ਦੇ ਵਿੱਚ ਪਹੁੰਚ ਰਹੇ ਹਨ। ਬਹੁਤ ਹੀ ਸ਼ਲਾਘਾਯੋਗ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।